ਜੰਗ ਦਾ ਹਾਲ, ਇਹ ਜਿਹੜੀ ਕਵਿਤਾ ਹੈ, ਇਹ ਸ਼ਾਹ ਮੁਹੰਮਦ ਦੁਆਰਾ ਲਿਖੀ ਗਈ ਹੈ ਅਤੇ ਇਹ ਬੀਰ ਕਾਵਿ ਨਾਲ ਇੱਕ ਬੀਰ ਕਾਵਿ ਜਿਹੜਾ ਸਾਹਿਤ ਹੈ, ਉਹਦੇ ਨਾਲ ਸੰਬੰਧਿਤ ਇੱਕ ਕਵਿਤਾ ਹੈ। ਅਤੇ ਆਓ ਆਪਾਂ ਪੜ੍ਹਦੇ ਹਾਂ ਸ਼ਾਹ ਮੁਹੰਮਦ ਬਾਰੇ। ਸ਼ਾਹ ਮੁਹੰਮਦ ਦਾ ਜਨਮ ਸਤਾਰਾਂ ਸੌ ਬਿਆਸੀ ਈਸਵੀ ਵਿੱਚ ਸ੍ਰੀ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਵਡਾਲਾ ਵੀਰਮ ਵਿਖੇ ਹੋਇਆ। ਭਾਵੇਂ ਉਸਨੇ ਦੋ ਰਚਨਾਵਾਂ ਕਿੱਸਾ ਸੱਸੀ ਪੁੰਨੂ ਅਤੇ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਲਿਖੀਆਂ, ਪਰ ਉਸ ਦੀ ਪ੍ਰਸਿੱਧੀ ਉਸ ਦੇ ਜੰਗਨਾਮੇ ਕਾਰਨ ਹੋਈ। ਪੰਜਾਬੀ ਜੰਗਨਾਮੇ ਦੀ ਪਰੰਪਰਾ ਵਿੱਚ ਸ਼ਾਹ ਮੁਹੰਮਦ ਦਾ ਜੰਗਨਾਮਾ ਸਰਵੋਤਮ ਰਚਨਾ ਹੈ। ਇਸ ਜੰਗਨਾਮੇ ਵਿੱਚ ਸ਼ਾਹ ਮੁਹੰਮਦ ਨੇ ਸਿੱਖਾਂ ਸਿੰਘਾਂ ਤੇ ਅੰਗਰੇਜ਼ਾਂ ਦੀ ਲੜਾਈ ਦਾ ਬਿਆਨ ਇੱਕ ਦੇਸ਼ ਭਗਤ ਕਵੀ ਦੇ ਤੌਰ 'ਤੇ ਕੀਤਾ ਹੈ। ਸਿੰਘਾਂ ਦੀ ਬਹਾਦਰੀ ਨੂੰ ਉਹ ਬਹੁਤ ਪ੍ਰਭਾਵਸ਼ਾਲੀ ਢੰਗ ਨਾਲ ਬਿਆਨ ਕਰਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਸਿੰਘਾਂ ਦੀ ਆਪਸੀ ਫੁੱਟ ਕਾਰਨ ਹੋਈ ਹਾਰ ਦਾ ਸ਼ਾਹ ਮੁਹੰਮਦ ਨੂੰ ਬਹੁਤ ਦੁੱਖ ਹੋਇਆ। ਇਸ ਜੰਗਨਾਮੇ ਵਿੱਚ ਸ਼ਾਹ ਮੁਹੰਮਦ ਦਾ ਪੰਜਾਬ ਵਿੱਚ ਪੰਜਾਬ ਲਈ ਦਰਦ ਪ੍ਰਗਟ ਹੋਇਆ ਹੈ। ਸ਼ਾਹ ਮੁਹੰਮਦ ਨੇ ਜਿਸ ਸਫਲਤਾ ਨਾਲ ਇਤਿਹਾਸਿਕ ਤੱਥਾਂ ਨੂੰ ਸੰਖੇਪ ਵਿੱਚ ਬਿਆਨ ਕੀਤਾ ਹੈ, ਉਸ ਦੀ ਮਿਸਾਲ ਮਿਲਣੀ ਬਹੁਤ ਮੁਸ਼ਕਲ ਹੈ। ਨਿਰਸੰਦੇਹ ਇਹ ਜੰਗਨਾਮਾ ਸ਼ਾਹ ਮੁਹੰਮਦ ਦੀ ਇੱਕ ਸ਼ਾਹਕਾਰ ਰਚਨਾ ਹੈ। ਅਠਾਰਾਂ ਸੌ ਬਾਹਠ ਈਸਵੀ ਵਿੱਚ ਸ਼ਾਹ ਮੁਹੰਮਦ ਦਾ ਦੇਹਾਂਤ ਹੋ ਗਿਆ। ਤੇ ਆਓ ਆਪਾਂ ਹੁਣ ਕਰਦੇ ਹਾਂ ਇਸ ਕਵਿਤਾ ਦੀ ਪ੍ਰਸੰਗ ਸਹਿਤ ਵਿਆਖਿਆ। ਫੇਰੂ ਸ਼ਹਿਰ ਦੇ ਹੇਠ ਜਾ ਖੇਤ ਰੁੱਧੇ, ਤੋਪਾਂ ਚੱਲੀਆਂ ਨੀ ਵਾਂਗ ਤੋੜਿਆਂ ਦੇ। ਸਿੰਘ ਸੂਰਮੇ ਆਣ ਮੈਦਾਨ ਲੱਥੇ, ਗੰਜ ਲਾ ਸੁੱਟੇ ਉਹਨਾਂ ਗੋਰਿਆਂ ਦੇ। ਟੁੰਡੇ ਲਾਟ ਨੇ ਅੰਤ ਨੂੰ ਖਾਏ ਗੁੱਸਾ, ਫੇਰ ਦਿੱਤੇ ਨੀ ਲੱਕ ਢੰਡੋਰਿਆਂ ਦੇ। ਸ਼ਾਹ ਮੁਹੰਮਦਾ ਰਣ ਬਿਠਾਏ ਨੰਦਨ, ਸਿੰਘ ਜਾਣ ਸਭੇ ਨਾਲ ਜ਼ੋਰਿਆਂ ਦੇ। ਤੇ ਇਸ ਦਾ ਆਪਾਂ ਪ੍ਰਸੰਗ ਲਿਖਾਂਗੇ। ਸਭ ਤੋਂ ਪਹਿਲਾਂ ਇਹ ਕਾਵਿ ਸਤਰਾਂ ਸ਼ਾਹ ਮੁਹੰਮਦ ਦੀ ਰਚਨਾ ਜੰਗਨਾਮਾ ਤੇ ਫਿਰੰਗੀਆਂ ਵਿੱਚੋਂ ਲਈਆਂ ਗਈਆਂ ਹਨ ਅਤੇ ਇਹ ਦਸਵੀਂ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਜੰਗ ਦਾ ਹਾਲ ਸਿਰਲੇਖ ਹੇਠ ਦਰਜ ਹਨ। ਠੀਕ ਹੈ ਜੀ। ਆਪਣੇ ਜੰਗਨਾਮੇ ਵਿੱਚ ਸ਼ਾਹ ਮੁਹੰਮਦ ਨੇ ਸਿੰਘਾਂ ਅਤੇ ਫਿਰੰਗੀਆਂ ਦੀ ਜਿਹੜੀ ਲੜਾਈ ਹੋਈ ਹੈ, ਉਸ ਦਾ ਜਿਹੜਾ ਬਿਆਨ ਕਰਦਿਆਂ ਇਹ ਦੱਸਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਭਾਵੇਂ ਸਿੰਘ ਬਹਾਦਰੀ ਨਾਲ ਲੜੇ, ਪਰ ਉਹਨਾਂ ਦੀ ਆਪਸੀ ਫੁੱਟ ਹੀ ਉਹਨਾਂ ਦੀ ਹਾਰ ਦਾ ਕਾਰਨ ਬਣੀ।
ਪ੍ਰਸੰਗ ਅਤੇ ਵਿਆਖਿਆ ਲਈ ਦਿੱਤੀਆਂ ਸਤਰਾਂ ਵਿੱਚ ਫੇਰੂ ਸ਼ਹਿਰ ਦੀ ਲੜਾਈ ਵਿੱਚ ਸਿੰਘਾਂ ਦੀ ਕਾਰਗੁਜ਼ਾਰੀ ਦਾ ਵਰਣਨ ਕੀਤਾ ਗਿਆ ਹੈ। ਤੇ ਇਸ ਦੀ ਵਿਆਖਿਆ ਵਿੱਚ ਕੀ ਦੱਸਿਆ ਗਿਆ ਹੈ? ਫੇਰੂ ਸ਼ਹਿਰ ਦੀ ਲੜਾਈ ਦਾ ਬਿਆਨ ਕਰਦਾ ਹੋਇਆ ਸ਼ਾਹ ਮੁਹੰਮਦ ਦੱਸਦਾ ਹੈ ਕਿ ਸ਼ਹਿਰ ਦੁਆਲੇ ਬਣੀ ਕੰਧ ਦੇ ਬਾਹਰ ਹੇਠਾਂ ਸਿੱਖ ਫੌਜਾਂ ਨੇ ਮੋਰਚੇ ਲਾਏ ਹੋਏ ਸਨ। ਜਦੋਂ ਲੜਾਈ ਸ਼ੁਰੂ ਹੋਈ ਤਾਂ ਤੌੜੇਦਾਰ ਬੰਦੂਕਾਂ ਦੀ ਬੁਛਾੜ ਵਾਂਗ ਤੋਪਾਂ ਚੱਲੀਆਂ ਅਥਵਾ ਤੋਪਾਂ ਦੇ ਗੋਲੇ ਲਗਾਤਾਰ ਚੱਲਦੇ ਰਹੇ। ਬਹਾਦਰ ਸਿੰਘ ਮੈਦਾਨ ਮੈਦਾਨੇ ਜੰਗ ਵਿੱਚ ਆਣ ਲੱਥੇ ਅਤੇ ਉਹਨਾਂ ਅੰਗਰੇਜ਼ਾਂ ਦੇ ਜਿਹੜੇ ਗੰਜ ਲਾਹ ਸੁੱਟੇ, ਭਾਵ ਉਹਨਾਂ ਦਾ ਜਿਹੜਾ ਬਹੁਤ ਹੀ ਜਾਨੀ ਨੁਕਸਾਨ ਕੀਤਾ। ਉਹਨਾਂ ਗੋਰਿਆਂ ਦੀਆਂ ਮ੍ਰਿਤਕ ਦੇਹਾਂ ਦੇ ਢੇਰ ਲਾ ਦਿੱਤੇ ਅਤੇ ਗਵਰਨਰ ਜਨਰਲ ਲਾਰਡ ਹਾਰਡਿੰਗ, ਜਿਸ ਨੂੰ ਕਿ ਇਸ ਕਵਿਤਾ ਵਿੱਚ ਟੁੰਡੇ ਲਾਟ ਕਹਿ ਕੇ ਆਖਿਆ ਗਿਆ ਹੈ, ਨੇ ਗੁੱਸੇ ਵਿੱਚ ਆ ਕੇ ਲੱਖਾਂ ਢੰਡੋਰੇ ਫਿਰਵਾ ਦਿੱਤੇ, ਭਾਵ ਆਪਣੀਆਂ ਫੌਜਾਂ ਨੂੰ ਖਾਲਸਾ ਸ਼ਾਹ ਮੁਹੰਮਦ ਕਹਿੰਦਾ ਹੈ ਕਿ ਅੰਗਰੇਜ਼ਾਂ ਦਾ ਇੰਨਾ ਜਾਨੀ ਨੁਕਸਾਨ ਹੋਇਆ ਕਿ ਲੰਡਨ ਦੀਆਂ ਔਰਤਾਂ ਰੰਡੀਆਂ ਹੋਈਆਂ ਬੈਠੀਆਂ ਸਨ।
ਫੌਜ ਦਾ ਬਹਾਦਰੀ ਨਾਲ ਮੁਕਾਬਲਾ ਕਰਨ ਦਾ ਹੁਕਮ ਦਿੱਤਾ।
ਇਸ ਤਰ੍ਹਾਂ ਇਹਨਾਂ ਸਤਰਾਂ ਵਿੱਚ ਕਾਫੀ ਕਵੀ ਸਿੰਘਾਂ ਦੀ ਬਹਾਦਰੀ ਦਾ ਬਿਆਨ ਕਰਦਾ ਹੈ। ਤੇ ਅਗਲੀਆਂ ਸਤਰਾਂ ਹਨ: ਹੋਇਆ ਹੁਕਮ ਅੰਗਰੇਜ਼ ਦਾ ਤੁਰਤ ਜਲਦੀ, ਤੋਪਾਂ ਮਾਰੀਆਂ ਨੀਰ ਦੇ ਆਏ ਵੱਲੇ। ਫੂਕ ਸੁੱਟੀਆਂ ਸਾਰੀਆਂ ਮੇਖਜ਼ੀਨਾਂ, ਸਿੰਘ ਉੱਡ ਕੇ ਪੱਤਰਾ ਹੋਏ ਚੱਲੇ। ਛੈਲਦਾਰੀਆਂ ਤੰਬੂਆਂ ਛੱਡ ਦੌੜੇ, ਕੋਈ ਚੀਜ਼ ਨਾ ਲਈ ਏ ਬੰਨ੍ਹ ਪੱਲੇ। ਓੜਕ ਲਿਆ ਮੈਦਾਨ ਫਿਰੰਗੀਆਂ ਨੇ, ਸ਼ਾਹ ਮੁਹੰਮਦਾ ਰਣੋਂ ਨਾ ਮੂਲ ਹੱਲੇ। ਕੀ ਕਹਿੰਦਾ ਇਸ ਦੇ ਪ੍ਰਸੰਗ ਵਿੱਚ ਕਵੀ ਕਿ ਇਹ ਕਾਵਿ ਸਤਰਾਂ ਪੰਜਾਬੀ ਦੀ ਪਾਠ ਪੁਸਤਕ ਸਾਹਿਤਮਾਲਾ ਦਸਵੀਂ ਵਿੱਚ ਦਰਜ ਕਵਿਤਾ ਜੰਗ ਦਾ ਹਾਲ ਸਿਰਲੇਖ ਹੇਠ ਦਰਜ ਹਨ। ਤੇ ਆਪਣੇ ਜੰਗਨਾਮੇ ਵਿੱਚ ਸ਼ਾਹ ਮੁਹੰਮਦ ਨੇ ਸਿੱਖਾਂ ਅਤੇ ਫਿਰੰਗੀਆਂ ਦੀ ਲੜਾਈ ਦਾ ਵਰਣਨ ਕਰਦਿਆਂ ਦੱਸਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਭਾਵੇਂ ਸਿੰਘਾਂ ਦੀ ਆਪਸੀ ਜਿਹੜੀ ਫੁੱਟ ਕਾਰਨ ਹੀ ਉਹਨਾਂ ਦੀ ਹਾਰ ਹੋਈ ਹੈ। ਪ੍ਰਸੰਗ ਅਤੇ ਵਿਆਖਿਆ ਲਈ ਜਿਹੜੀਆਂ ਦਿੱਤੀਆਂ ਸਤਰਾਂ ਵਿੱਚ ਫੇਰੂ ਸ਼ਹਿਰ ਦੀ ਲੜਾਈ ਵਿੱਚ ਅੰਗਰੇਜ਼ਾਂ ਦੀ ਹੋਈ ਜਿੱਤ ਦਾ ਵਰਣਨ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਉਹ ਮਹਾਰਾਜਾ ਰਣਜੀਤ ਸਿੰਘ ਦੀ ਗੈਰ ਮੌਜੂਦਗੀ ਵਿੱਚ ਹਾਰ ਗਏ ਸਨ। ਹੁਣ ਕਰਦੇ ਹਾਂ ਇਸ ਦੀ ਵਿਆਖਿਆ। ਸ਼ੇ ਫੇਰੂ ਸ਼ਹਿਰ ਦੀ ਲੜਾਈ ਵਿੱਚ ਸਿੰਘਾਂ ਨੇ ਜਿਹੜੀ ਬਹਾਦਰੀ ਦਿਖਾਈ ਸੀ, ਉਸ ਨੂੰ ਦੇਖ ਕੇ ਲਾਰਡ ਹਾਰਡਿੰਗ ਅੰਗਰੇਜ਼ ਹਾਕਮਾਂ ਨੇ ਆਪਣੀ ਸੈਨਾ ਨੂੰ ਅੰਗਰੇਜ਼ਾਂ ਦੀ ਲਾਜ ਰੱਖਣ ਦਾ ਹੁਕਮ ਦਿੱਤਾ ਸੀ। ਉਸਨੇ ਤੁਰੰਤ ਆਪਣੀਆਂ ਫੌਜਾਂ ਨੂੰ ਲੜਨ ਦਾ ਹੁਕਮ ਦਿੱਤਾ ਤੇ ਅੰਗਰੇਜ਼ ਫੌਜਾਂ ਨੇ ਸਤਲੁਜ ਦੇ ਕੰਢੇ ਵੱਲ ਆ ਕੇ ਸਿੰਘਾਂ ਤੇ ਤੋਪਾਂ ਨਾਲ ਹਮਲੇ ਕਰ ਦਿੱਤੇ। ਉਹਨਾਂ ਆਪਣੇ ਸਾਰੇ ਬੰਦੂਕ ਖਾਨੇ, ਬਰੂਦਖਾਨੇ ਫੂਕ ਦਿੱਤੇ।
ਸਿੱਟੇ ਵਜੋਂ ਸਿੰਘ ਯੁੱਧ ਦਾ ਮੈਦਾਨ ਛੱਡ ਕੇ ਭੱਜ ਗਏ। ਉਹ ਆਪਣੀਆਂ ਛੈਲਦਾਰੀਆਂ ਅਤੇ ਤੰਬੂ ਛੱਡ ਕੇ ਦੌੜ ਗਏ। ਉਹਨਾਂ ਨੇ ਕੋਈ ਵੀ ਚੀਜ਼ ਪੱਲੇ ਨਾ ਬੰਨ੍ਹੀ, ਭਾਵ ਆਪਣੇ ਨਾਲ ਨਾ ਲਈ। ਅੰਤ ਫਿਰੰਗੀਆਂ ਨੇ ਮੈਦਾਨ ਜਿੱਤ ਲਿਆ ਤੇ ਉਹ ਰਣਭੂਮੀ ਵਿੱਚੋਂ ਬਿਲਕੁਲ ਨਹੀਂ ਸਨ ਹਿੱਲੇ, ਭਾਵ ਉਹ ਉੱਥੇ ਡਟੇ ਰਹੇ ਸਨ। ਤੇ ਅਗਲੀਆਂ ਸਤਰਾਂ ਹਨ: ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੀ। ਅੱਜ ਹੋਵੇ ਸਰਕਾਰ ਦਾ ਮੁੱਲ ਪਾਵੇ, ਜੋੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੀ। ਘੋੜੇ ਆਦਮੀ ਗੋਲਿਆਂ ਨਾਲ ਉੱਡਣ, ਹਾਥੀ ਢਹਿੰਦੇ ਸਣੇ ਅੰਬਾਰੀਆਂ ਨੀ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੀ। ਇਸ ਦਾ ਜਿਹੜਾ ਪ੍ਰਸੰਗ ਹੈ, ਉਸ ਵਿੱਚ ਕੀ ਕਹਿੰਦਾ ਹੈ ਕਵੀ ਕਿ ਜਿਹੜੀਆਂ ਕਾਵਿ ਸਤਰਾਂ ਹਨ, ਇਹ ਪੰਜਾਬੀ ਦੀ ਪਾਠ ਪੁਸਤਕ ਸਾਹਿਤਮਾਲਾ ਦਸਵੀਂ ਵਿੱਚ ਕਵਿਤਾ ਜੰਗ ਦਾ ਹਾਲ ਦੇ ਸਿਰਲੇਖ ਹੇਠ ਦਰਜ ਹਨ ਤੇ ਆਪਣੇ ਜੰਗਨਾਮੇ ਵਿੱਚ ਸ਼ਾਹ ਮੁਹੰਮਦ ਦੇ ਸਿੰਘਾਂ ਅਤੇ ਫਿਰੰਗੀਆਂ ਦੀ ਜਿਹੜੀ ਲੜਾਈ ਹੈ, ਇਸ ਦਾ ਜ਼ਿਕਰ ਇਹਨਾਂ ਸਤਰਾਂ ਵਿੱਚ ਕੀਤਾ ਗਿਆ ਹੈ। ਤੇ ਭਾਵੇਂ ਸਿੱਖ ਸੀ ਜਿਹੜੇ ਬਹਾਦਰੀ ਨਾਲ ਲੜੇ, ਪਰ ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ ਤੋਂ ਬਿਨਾਂ ਉਹ ਉਹਨਾਂ ਨੂੰ ਹਾਰ ਦਾ ਮੂੰਹ ਸੀ ਜਿਹੜਾ ਉਹ ਦੇਖਣਾ ਪਿਆ। ਵਿਆਖਿਆ ਕਿਆ ਹੈ? ਇਸ ਦੀ ਵਿਆਖਿਆ ਕੀ ਹੈ? ਹਿੰਦੂ ਤੇ ਪੰਜਾਬ ਭਾਵੇਂ ਅੰਗਰੇਜ਼ਾਂ ਅਤੇ ਸਿੰਘਾਂ ਦੀਆਂ ਫੌਜਾਂ ਵਿਚਕਾਰ ਯੁੱਧ ਹੋਣ ਲੱਗਾ। ਇਹਨਾਂ ਦੋਹਾਂ ਹੀ ਪਾਤਸ਼ਾਹੀਆਂ ਰਾਜਾਂ ਦੀਆਂ ਫੌਜਾਂ ਵਿੱਚ ਬਹੁਤ ਭਾਰੀਆਂ ਸਨ, ਵੱਡੀਆਂ ਸਨ। ਸਿੰਘਾਂ ਦੀ ਬਹਾਦਰੀ ਦੇ ਪ੍ਰਸੰਗ ਵਿੱਚ ਕਵੀ ਕਹਿੰਦਾ ਹੈ ਕਿ ਜੇਕਰ ਅੱਜ ਮਹਾਰਾਜਾ ਰਣਜੀਤ ਸਿੰਘ ਹੁੰਦੇ ਤਾਂ ਉਹ ਸਿੰਘਾਂ ਵੱਲੋਂ ਦਿਖਾਈ ਗਈ ਬਹਾਦਰੀ ਦਾ ਮੁੱਲ ਪਾਉਂਦੇ, ਭਾਵ ਉਹਨਾਂ ਦੀ ਕਦਰ ਕਰਦੇ। ਲੜਾਈ ਇੰਨੀ ਭਿਆਨਕ ਸੀ ਕਿ ਗੋਲੇ ਵੱਜਣ ਕਾਰਨ ਘੋੜੇ ਦੇ ਆਦਮੀ ਘੋੜੇ ਤੇ ਆਦਮੀ ਉੱਡ ਰਹੇ ਸਨ ਅਤੇ ਹਾਥੀ ਹੋਦਿਆਂ ਸਮੇਤ ਡਿੱਗ ਪੈਂਦੇ ਸਨ। ਸ਼ਾਹ ਮੁਹੰਮਦ ਆਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਿਨਾਂ, ਭਾਵ ਉਹਨਾਂ ਦੀ ਸੁਯੋਗ ਅਗਵਾਈ ਤੋਂ ਬਿਨਾਂ, ਸਿੱਖ ਫੌਜਾਂ ਜਿੱਤ ਕੇ ਵੀ ਅੰਤ ਨੂੰ ਹਾਰ ਗਈਆਂ ਸਨ।